ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ABN ਦੇ ਜ਼ਰੀਏ ਫਿਰ ਇੱਕ ਵਾਰ ਤੁਹਾਡੇ ਸਾਹਮਣੇ ਆਇਆ ਹਾਂ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ। ਦੇਸ਼ ਦਾ ਸਾਰਿਆਂ ਨਾਲੋਂ ਵੱਡਾ ਤਿਉਹਾਰ ਹੈ ਲੋਕ ਸਭਾ ਚੋਣਾਂ। ਇੱਥੇ ਹਰੇਕ ਨਾਗਰਿਕ ਆਵਦੀ ਆਹੂਤੀ ਪਾਉਂਦਾ ਹੈ ਵੋਟ ਦੇ ਰੂਪ ਵਿੱਚ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਵੀ ਅਕਾਲੀ ਦਲ, ਭਾਜਪਾ, ਕਾਂਗਰਸ ਅਤੇ ਆਮ ਆਦਮੀ ਪਾਰਟੀ, ਚਾਰੋਂ ਪਾਰਟੀਆਂ ਆਵਦੀ ਕਿਸਮਤ ਅਜਮਾਣਗੀਆਂ ਤੇ ਅਖੀਰਲੇ ਬਿਲਕੁਲ ਪੜਾਅ ਦੇ ਵਿੱਚ ਪੰਜਾਬ ਦੇ ਚੁਣਾਵ ਰੱਖਿਆ ਗਿਆ ਹੈ। ਇਸ ਦਾ ਕੀ ਕਾਰਨ ਹੈ, ਇਹ ਵੀ ਗੱਲ ਕਰਾਂਗੇ। ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜੇਕਰ ਫਾਜ਼ਿਲਕਾ ਦਾ ਸਪੂਤ ਕਿਹਾ ਜਾਵੇ, ਫਾਜ਼ਿਲਕਾ ਦਾ ਜਾਨ ਕਹੀ ਜਾਵੇ, ਫਾਜ਼ਿਲਕਾ ਦੇ ਯੂਥ ਆਈਕਨ ਕਹੇ ਜਾਣ, ਫਾਜ਼ਿਲਕਾ ਦੇ ਲੋਕਾਂ ਦੇ ਦਿਲਾਂ ਤੱਕ ਆਵਦੀ ਆਵਾਜ਼ ਪਹੁੰਚਾਉਣ ਵਾਲੇ ਤੇ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਦਿੱਲੀ ਤੱਕ ਆਪਦਾ ਨਾਮਣਾ ਤੇ ਫਾਜ਼ਿਲਕਾ ਦਾ ਨਾਮਣਾ ਖੱਟਣ ਵਾਲੇ ਸ਼੍ਰੀ RANJAM ਕਮਰਾ ਜੀ ਨਾਲ। ਨਮਸਕਾਰ ਸਰ, ਜੈ ਹਿੰਦ ਜੀ।
ਨਮਸਕਾਰ ਅਬਰੋਲ ਜੀ, ਤੁਹਾਡਾ ਔਰ ਤੁਹਾਡੇ ਜਿਹੜੇ ਸਾਰੇ ਵਿਊਅਰਸ ਨੇ ABN ਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਜਿਵੇਂ ਕਿ ਲੋਕ ਸਭਾ ਦਾ ਅਖਾੜਾ ਭਖ ਚੁੱਕਿਆ ਹੈ ਤੇ ਅਖੀਰਲੇ ਪੜਾਅ ਦੇ ਵਿੱਚ ਚੁਣਾਵ ਰੱਖਣ ਦਾ ਪੰਜਾਬ ਦਾ ਕੀ ਮੁੱਖ ਕਾਰਨ ਹੈ?
ਨਹੀਂ ਅਬਰੋਲ ਸਾਹਿਬ, ਇਹ ਤਾਂ ਦੇਖੋ ਡਿਸਕ੍ਰੀਸ਼ਨ ਹੈ ਇਲੈਕਸ਼ਨ ਕਮਿਸ਼ਨ ਦੀ, ਔਰ ਮੈਂ ਸਮਝਣਾ ਕਿ ਕਿਉਂਕਿ ਪੰਜਾਬ ਦੇ ਵਿੱਚ ਵਾਢੀ ਦਾ ਸੀਜ਼ਨ ਆ ਜਾਂਦਾ ਹੈ ਔਰ ਉਸ ਸੀਜ਼ਨ ਨੂੰ ਰੱਖਦੇ ਹੋਏ ਇਲੈਕਸ਼ਨ ਕਮਿਸ਼ਨ ਨੇ ਸਾਰਾ ਸ਼ਡਿਊਲ ਫਿਕਸ ਕੀਤਾ ਹੋਣਾ ਔਰ ਜੋ ਉਹਨਾਂ ਨੂੰ ਠੀਕ ਲੱਗਿਆ।
ਤੇ ਜੇਕਰ ਗੱਲ ਕੀਤੀ ਜਾਏ ਵਿਰੋਧੀ ਧਿਰਾਂ ਦੀ, ਉਹਨਾਂ ਦਾ ਇਹ ਕਹਿਣਾ ਵੀ ਇਹ ਜਾਣ ਕੇ ਰੱਖਿਆ ਗਿਆ ਵੀ ਬਾਕੀ ਥਾਂ ਤੇ ਜਦੋਂ ਇਲੈਕਸ਼ਨ ਹੋ ਜਾਣਗੇ ਤਾਂ ਉਹ ਮਾਹੌਲ ਨੂੰ ਇੱਧਰ ਭਖਾਇਆ ਜਾ ਸਕੇ।
ਫਿਰ ਜੇ ਕੋਈ ਗੱਲ ਹੋਰ ਨਾ ਲੱਭੇ ਤਾਂ ਫਿਰ ਕੁਝ ਤਾਂ ਕਹਿਣਾ ਹੀ ਹੈ, ਗੱਲ ਤਾਂ ਆਹੀ ਹੈ।
ਬਈ ਅਸਲੀ ਕਾਰਨ ਵਾਢੀ ਦਾ ਸੀਜ਼ਨ ਕਰਕੇ।
ਮੈਨੂੰ ਇਹ ਲੱਗਦਾ, ਮੇਰੀ ਇਹ ਹੈ, ਬਾਕੀ ਦਾ ਇਲੈਕਸ਼ਨ ਕਮਿਸ਼ਨ ਦੀ ਡਿਸਕ੍ਰੀਸ਼ਨ ਹੈ। ਪੇਪਰ, ਬੱਚਿਆਂ ਦੇ ਐਗਜ਼ਾਮਸ ਵੀ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਿਆ ਹੋਣਾ ਉਹਨਾਂ ਨੇ।
ਤੁਹਾਨੂੰ ਭਾਜਪਾ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਪੱਧਰ ਦੀ।
ਨਹੀਂ, ਔਰ ਮੈਂ ਸਮਝਣਾ ਕਿ ਇੱਕ ਜੋ ਬਣਿਆ ਹੋਇਆ ਹੈ, ਜੋ ਇੱਕ BJP ਦਾ ਇੱਕ ਸਿਸਟਮ ਬਣਿਆ ਹੋਇਆ ਹੈ, ਉਹ ਤੁਹਾਨੂੰ ਕੰਮ ਕਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ, ਕਿਉਂਕਿ ਜੋ ਇੱਕ ਸਿਸਟਮ ਹੈ ਉਹ ਬਹੁਤ ਹੀ ਵਧੀਆ ਔਰ ਜਿਹੜੇ ਵਰਕਰਸ ਨੇ ਉਹ ਬੜੇ ਹੀ ਡਿਸਪਲਿਨਡ ਨੇ ਔਰ ਤੁਸੀਂ ਸਮੂਥਲੀ ਕੰਮ ਕਰਦੇ ਹੋ। ਤੁਹਾਡੀ ਲੈਗ ਪੁਲਿੰਗ ਜਿਹੜੀ ਹੈਗੀ ਉਹ ਬਹੁਤ, ਮਤਲਬ ਆਲਮੋਸਟ ਤੁਸੀਂ ਕਹਿ ਸਕਦੇ ਹੋ ਵੀ ਨੈਗਲੀਜੀਬਲ ਹੁੰਦੀ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਹੈ, ਸਿਸਟਮ ਤੁਹਾਨੂੰ ਐਫੀਲੀਏਟ ਕਰਦਾ ਪ੍ਰੋਡਕਟਿਵ ਕੰਮ ਕਰਨ ਵਾਸਤੇ ਔਰ ਪੋਜ਼ਿਟਿਵ ਸਾਈਡ ਜਾਣ ਵਾਸਤੇ ਤੁਹਾਨੂੰ ਸਿਸਟਮ ਐਫੀਲੀਏਟ ਕਰਦਾ, ਐਕਨੋਲਜ ਕਰਦਾ ਔਰ ਇਹ ਬੜੀ ਵੱਡੀ ਚੀਜ਼ ਹੁੰਦੀ ਹੈ।
ਜੇਕਰ ਗੱਲ ਕੀਤੀ ਜਾਵੇ ਭਾਜਪਾ ਦੀ, ਤੁਸੀਂ ਕਿਹਾ ਵੀ ਇਹ ਕੰਮ ਬੜੇ ਸਮੂਥਲੀ ਕੰਮ ਹੁੰਦਾ ਹੈ, ਬੜੇ ਡਿਸਪਲਿਨ ਹੁੰਦਾ ਹੈ। ਇਸ ਤੋਂ ਪਹਿਲਾਂ ਤੁਸੀਂ ਲੰਬੇ ਸਮੇਂ ਕਾਂਗਰਸ ਪਾਰਟੀ ਵਿੱਚ ਵੀ ਲਾਇਆ ਹੈ, ਕਾਂਗਰਸ ਦੇ ਵਿੱਚ ਵੀ ਬਹੁਤ ਲੰਬਾ ਸਮਾਂ ਲਾਇਆ ਹੈ। ਕਾਂਗਰਸ ਦਾ ਕੰਮ ਦਾ ਤਰੀਕਾ ਤੇ ਭਾਜਪਾ ਦੇ ਕੰਮ ਦੇ ਤਰੀਕੇ ਤੁਹਾਨੂੰ ਕੋਈ ਫਰਕ, ਕੋਈ ਡਿਫਰੈਂਸ ਵੀ ਕੀ, ਕੋਈ ਦਿੱਕਤਾਂ ਤੇ ਕੋਈ ਸੁਖੱਲਾਪਨ?
ਦੇਖੋ ਜੀ, ਪਾਰਟੀ ਕੋਈ ਗਲਤ ਨਹੀਂ ਹੁੰਦੀ। ਪਾਰਟੀ ਕੋਈ, ਮਤਲਬ ਹਮੇਸ਼ਾ ਲੀਡਰਸ਼ਿਪ ਜਿਹੜੀ ਨੈਰੇਟਿਵ ਸੈੱਟ ਕਰਦੀ ਹੈ ਨਾ, ਉੱਥੇ ਡਿਫਰੈਂਸ ਕ੍ਰੀਏਟ ਹੁੰਦਾ ਹੈ। ਅਸੀਂ ਇੰਨੀ ਦੇਰ ਕਾਂਗਰਸ ਦੇ ਵਿੱਚ ਰਹੇ ਹਾਂ, ਕਾਂਗਰਸ ਤੋਂ ਸਿੱਖੇ ਹਾਂ, ਤਿੰਨ ਪੀੜ੍ਹੀਆਂ ਸਾਡੀਆਂ ਕਾਂਗਰਸ ਦੇ ਵਿੱਚ ਕੰਮ ਕੀਤਾ ਹੈ।
ਮੈਂ ਕਾਂਗਰਸ ਦੇ ਵਿੱਚ ਜ਼ਿਆਦਾ ਗੱਲ ਨਾ ਕਰਦਾ, ਇੰਨੀ ਗੱਲ ਹੀ ਕਵਾਂਗਾ ਕਿ ਜੋ ਉਹਨਾਂ ਦੇ ਵਿੱਚ ਡਿਟੀਰੀਓਰੇਸ਼ਨ ਲੀਡਰਸ਼ਿਪ ਦੇ ਵਿੱਚ ਵੀ, ਜਿਸ ਤਰ੍ਹਾਂ ਦਾ ਇੱਕ ਸੈਕੂਲਰਿਜ਼ਮ ਦਾ ਨਾਰਾ ਹੈਗਾ ਸੀ ਕਾਂਗਰਸ ਦਾ, ਉਹਨਾਂ ਨੇ ਉਹਨੂੰ ਪਿੱਛੇ ਛੱਡ ਕੇ ਔਰ ਜਿਸ ਤਰੀਕੇ ਨਾਲ ਡਿਸਕ੍ਰਿਮੀਨੇਸ਼ਨ ਪੰਜਾਬ ਦੇ ਵਿੱਚ ਕੀਤਾ ਔਰ ਜਿਸ ਤਰ੍ਹਾਂ ਦਾ ਉਹ ਅੱਜ ਵੀ ਜਿਸ ਤਰ੍ਹਾਂ ਦਾ ਉਹਨਾਂ ਦਾ ਰਵੱਈਆ ਹੈ ਹਰ ਤਰੀਕੇ ਨੂੰ ਲੈ ਕੇ, ਔਰ ਜਿੱਥੇ ਵੱਡੇ ਲੀਡਰ ਖੜੇ ਹੋ ਜਾਂਦੇ ਨੇ, ਵੱਡੇ ਲੀਡਰਸ ਨੂੰ ਉਹ ਸਟਿਕ ਕਰ ਜਾਂਦੇ ਨੇ, ਨਵੇਂ ਬੰਦਿਆਂ ਨੂੰ ਬਹੁਤ ਘੱਟ ਮੌਕਾ ਮਿਲਦਾ। ਰੂਟ ਵਰਕਰ ਨੂੰ ਤਾਂ ਮੌਕਾ ਉਹ ਦੇਣ ਲੱਗਿਆ ਉਹਨਾਂ ਦੀ ਜਾਨ ਨਿਕਲ ਜਾਂਦੀ ਕਿ ਪਤਾ ਨਹੀਂ ਵੱਡਾ ਕੀ ਕਰੇਗਾ। ਸੋ ਮਤਲਬ ਇਹ ਲੈਪਸਿਸ ਨੂੰ ਵੇਖਦੇ ਹੋਏ ਇਹ ਮੂਵ ਹੈਗਾ ਸੀ। ਅਦਰਵਾਈਜ਼ ਤਾਂ ਦੇਖੋ, ਜੋ ਅੱਜ ਜੋ ਬੀਜੇਪੀ ਦੇ ਵਿੱਚ, ਪੰਜਾਬ ਦੇ ਵਿੱਚ ਜੋ ਕਮੀ ਲੱਗਦੀ ਪਈ ਸੀ, ਜੋ ਪੰਜਾਬ ਦੇ ਵਿੱਚ ਇੱਕ ਨੈਰੇਟਿਵ ਬਣਾਉਣ ਦੀ ਇੱਕ ਦਿੱਕਤ ਸੀ, ਕਿਉਂਕਿ ਉਸ ਤੋਂ ਪਹਿਲਾਂ ਬੀਜੇਪੀ ਅਲਾਇੰਸ ਦੇ ਵਿੱਚ ਸੀ ਬੜੇ ਲੰਬੇ ਦੇਰ, ਤੇ ਉਹ ਅਲਾਇੰਸ ਦਾ, ਗਠਬੰਧਨ ਦਾ ਧਰਮ ਨਿਭਾਉਂਦੇ ਹੋਏ ਬੀਜੇਪੀ ਆਪਦੀ ਗੱਲ ਕਰ ਹੀ ਨਹੀਂ ਪਾ ਰਹੀ ਸੀ। ਹੁਣ ਉਹ ਅਲਾਇੰਸ ਤੋਂ ਬਾਹਰ ਆ ਕੇ ਜੋ ਸੈਂਟਰਲ ਲੀਡਰਸ਼ਿਪ ਦੀ ਜੋ ਇੰਸਟਰਕਸ਼ਨ ਸੀ, ਜੋ ਉਹਨਾਂ ਦਾ ਪੁਆਇੰਟ ਆਫ View ਸੀ, ਸੁਨੀਲ ਜਾਖੜ ਜੀ ਜੋ ਅੱਜ ਪ੍ਰਦੇਸ਼ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਨੇ ਇੱਕ ਵੈਲ ਨੈਰੇਟਿਵ ਸੈੱਟ ਜਿਹੜਾ ਸੈਂਟਰਲ ਲੀਡਰਸ਼ਿਪ ਵੱਲੋਂ ਦਿੱਤਾ ਗਿਆ, ਥੱਲੇ ਲੈ ਕੇ ਆਏ। ਸੋ ਮਤਲਬ ਇਹ ਅੱਛਾ ਲੱਗ ਰਿਹਾ ਹੈ, ਠੀਕ ਹੈ।
ਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਦੇ ਵਿੱਚ ਛੋਟੇ ਲੀਡਰ ਨੂੰ ਅੱਗੇ, ਛੋਟੇ ਵਰਕਰ ਨੂੰ ਅੱਗੇ ਨਹੀਂ ਆਉਂਦੇ। ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਇਹਨਾਂ ਨੇ ਦਿੱਲੀ ਦੇ ਵਿੱਚ ਇੱਕ ਮਹਾ ਰੈਲੀ ਕੀਤੀ, ਜਿਹੜਾ ਕਿ ਇਹਨਾਂ ਨੇ INDA ਗੱਠਜੋੜ ਬਣਾਇਆ ਹੈ। ਉਹਨਾਂ ਦਾ ਇਹ ਕਹਿਣਾ ਵੀ ਸਾਡਾ ਇੰਨਾ ਇਕੱਠ ਤੇ ਇੰਨਾ ਜਿਹੜਾ ਅਸੀਂ ਤਾਮਝਾਮ ਕੀਤਾ, ਉਹ ਬੀਜੇਪੀ ਦੀਆਂ ਜੜ੍ਹਾਂ ਹਿਲਾ ਦੇਗਾ। ਤੁਹਾਡਾ ਕੀ ਕਹਿਣਾ?
ਦੇਖੋ ਜੀ, ਇਕੱਠ ਦਾ ਤਾਂ ਇਹ ਹੈ ਕਿ ਅੱਜ ਸ਼ਾਇਦ ਇਕੱਠ ਪੈਮਾਨਾ ਰਿਹਾ ਨਹੀਂ ਵੋਟਾਂ ਦਾ, ਕਿਉਂਕਿ ਲੋਕ ਕੀ ਸੋਚਦੇ ਨੇ, ਅੱਗੇ ਸਿਰਫ ਲੀਡਰ ਸਿਆਣੇ ਹੁੰਦੇ ਸੀ, ਮੈਂ ਸਮਝਦਾ ਹੁਣ ਜਿਹੜਾ ਵੋਟਰ ਹੈ ਉਸ ਤੋਂ ਸਿਆਣਾ ਹੋ ਗਿਆ। ਅੱਜ ਵੋਟਰ ਨਹੀਂ ਸਮਝ ਆਣ ਦਿੰਦਾ ਵੀ ਕੀ ਹੋ ਰਿਹਾ। ਜਿੱਥੋਂ ਤੱਕ ਕਾਂਗਰਸ ਦਾ ਔਰ IND alliance ਦਾ, ਇੰਡੀ ਅਲਾਇੰਸ ਦਾ ਜਿੱਥੋਂ ਤੱਕ ਹੈਗਾ ਇਸ਼ੂ, ਉਹ ਲਾਸਟ ਪੰਜ ਸਟੇਟਾਂ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਦਾਅਵੇ ਹੈਗੇ ਸੀ। ਉਹ ਨਾਮ ਬੜੇ ਔਰ ਦਰਸ਼ਨ ਛੋਟੇ ਵਾਲਾ ਜਿਹੜਾ ਹੈਗਾ, ਉਹ ਪੰਜ ਸਟੇਟਾਂ ਦੇ ਵਿੱਚ ਬਿਲਕੁਲ ਕਲੀਅਰ ਆ ਗਿਆ। ਔਰ ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਕਿ ਜਿਹੜੀ ਕਾਂਗਰਸ ਹੈ ਉਹ ਕਨਫਿਊਜ਼ਡ ਸਟੇਟ ਦੇ ਵਿੱਚ ਹੈ। ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ ਏਜੰਡਾ ਕੀ, ਦੇਸ਼ ਵਾਸਤੇ ਏਜੰਡਾ ਕੀ ਹੈ, ਸਟੇਟ ਵਾਸਤੇ ਏਜੰਡਾ ਕੀ ਹੈ ਔਰ ਪਾਰਟੀ ਵਾਸਤੇ ਏਜੰਡਾ ਕੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਰਹਿਣਾ ਹੈ, ਨਹੀਂ ਰਹਿਣਾ। ਰਹਿਣਾ ਹੈ ਤਾਂ ਹਰਿਆਣੇ 'ਚ ਅਸੀਂ ਨਾਲ ਆ, ਰਾਜਸਥਾਨ 'ਚ ਅਸੀਂ ਨਾਲ ਆ, ਦਿੱਲੀ 'ਚ ਅਸੀਂ ਨਾਲ ਆ, ਲੇਕਿਨ ਪੰਜਾਬ ਵਿੱਚ ਅਸੀਂ ਨਾਲ ਨਹੀਂ ਹੈਗੇ।
ਪਰ ਜੇਕਰ ਇੱਥੇ ਗੱਲ
ਔਰ ਮੈਂ ਇੱਕ ਮਿੰਟ ਅਬਰੋਲ ਸਾਹਿਬ, ਗੱਲ ਮੈਂ ਪੂਰੀ ਕਰਨਾ ਚਾਹਾਂਗਾ। ਔਰ ਤੁਸੀਂ ਦੇਖੋ ਵੀ ਐਡੀ ਵੱਡੀ ਨੈਸ਼ਨਲ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਕੱਲ ਸਟੇਜ ਤੇ ਭਗਵੰਤ ਮਾਨ ਜੀ ਨੂੰ ਇਹ ਅਪੀਲ ਕਰਦੇ ਪਏ ਨੇ ਵੀ ਆਓ ਇਕੱਠੇ ਹੋ ਕੇ ਰਲੀਏ, ਜਦ ਕਿ ਉਹਨਾਂ ਦੀ ਸਟੇਟ ਲੀਡਰਸ਼ਿਪ ਕਹਿੰਦੀ ਪਈ ਹੈ ਵੀ ਅਸੀਂ ਖਤਮ ਹੋ ਜਾਵਾਂਗੇ ਜੇ ਇਕੱਠੇ ਹੋਏ।
ਆਹੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਨਾ ਵੀ
ਮੈਂ ਖੜਗੇ ਜੀ ਦਾ ਉਹ ਜ਼ਰੂਰ ਬਿਆਨ ਸੁਣਿਆ ਜਿਹਦੇ ਵਿੱਚ ਉਹ ਉਹਨਾਂ ਨੂੰ ਰਿਕੁਐਸਟ ਕਰਦੇ ਪਏ ਨੇ। ਹੁਣ ਇਹ ਕਨਫਿਊਜ਼ਡ ਸਟੇਟ ਨਹੀਂ ਤਾਂ ਕੀ ਸਟੇਟ ਹੈ? ਔਰ ਮੈਂ ਸਮਝਣਾ ਕਿ ਇੱਥੇ ਲੋਕਾਂ ਨੂੰ ਔਰ ਦੂਸਰੀਆਂ ਪਾਰਟੀਆਂ ਨੂੰ ਨੈਤਿਕਤਾ ਔਰ ਮੋਰਾਲ ਦਾ ਜਿਹੜਾ ਹੈ ਦੁਹਾਈ ਦੇਣ ਵਾਲੇ ਕਾਂਗਰਸ ਦੇ ਲੀਡਰ ਕਿਸ ਪੋਜੀਸ਼ਨ ਵਿੱਚ ਓਪੋਜੀਸ਼ਨ ਦਾ ਇੱਥੇ ਪੰਜਾਬ ਦੇ ਵਿੱਚ ਕਲੇਮ ਕਰਦੇ ਨੇ ਔਰ ਕਿਸ ਪੋਜੀਸ਼ਨ ਦੇ ਵਿੱਚ ਉਹਨਾਂ ਨਾਲ ਰਲਣ ਦਾ ਕਲੇਮ ਕਰਦੇ ਨੇ। ਔਰ ਜੋ ਪਿਛਲੀ ਦਿਨੀਂ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ, ਜਿਹੜੀ ਇਹਨਾਂ ਦੀ ਆਰਤੀ ਕਹਿ ਸਕਨੇ ਹਾਂ ਉਤਾਰੀ ਏ ਸਮੇਤ ਰਾਹੁਲ ਗਾਂਧੀ ਜੀ ਦੀ ਭਗਵੰਤ ਮਾਨ ਜੀ ਨੇ, ਉਸ ਤੋਂ ਬਾਅਦ ਵੀ ਮੇਰੇ ਖਿਆਲ ਕੋਈ ਪੰਜਾਬੀ ਔਰ ਕਿਸੇ ਵੀ ਬੰਦੇ ਵਿੱਚ ਔਰ ਲੀਡਰ ਵਿੱਚ ਹੁੰਦੀ ਤਾਂ ਜਿਹੜਾ ਸਾਰੀ ਬੰਦਾ ਕਰਦਾ ਤਾਂ ਟੋਰ ਪਿੱਛੇ ਹੈ ਜਾਂ ਆਪਦੀ ਇੱਜ਼ਤ ਪਿੱਛੇ, ਸੈਲਫ ਰਿਸਪੈਕਟ ਪਿੱਛੇ। ਇਹ ਬੇਇੱਜ਼ਤੀ ਕਰਾ ਕੇ ਤੇ ਉਹਨਾਂ ਦੇ ਮਗਰ ਟੁਰੇ ਫਿਰਦੇ ਨੇ, ਤਾਂ ਮਤਲਬ ਹੁਣ
ਤੇ ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੁਣਾਵ ਦੀ, ਭਾਜਪਾ ਵੱਲੋਂ ਸਾਰਿਆਂ ਨਾਲੋਂ ਪਹਿਲਾ ਕਦਮ ਕਰਦੇ ਹੋਏ ਛੇ ਉਮੀਦਵਾਰ ਮੈਦਾਨ 'ਚ ਲਿਆਤੇ ਨੇ। ਹਲੇ ਅਕਾਲੀ ਦਲ ਵੀ ਆਪਦਾ ਉਮੀਦਵਾਰ ਨਹੀਂ ਉਤਾਰ ਸਕੀ, ਜਦੋਂ ਕਿ ਪੰਜਾਬ ਦੀ ਪਾਰਟੀ ਕਿਹਾ ਜਾਂਦਾ ਹੈ। ਕਾਂਗਰਸ ਵੱਲੋਂ ਨਹੀਂ ਉਤਾਰਿਆ ਗਿਆ, ਵੀ ਭਾਜਪਾ ਵੱਲੋਂ ਬਾਕੀ ਜਿਹੜੇ ਰਹਿੰਦੇ ਉਮੀਦਵਾਰ ਉਹ ਕਦੋਂ ਤੱਕ ਉਤਾਰੇ ਜਾਂਦੇ ਨੇ?
ਮੈਂ ਕਿਹਾ ਵਿਦਇਨ ਅ ਵੀਕ, ਜੋ ਸਾਨੂੰ ਇਨਫੋਰਮੇਸ਼ਨ ਹੈ, ਜੋ ਸਾਨੂੰ ਮੈਸੇਜ ਹੈ, ਉਹ ਹੈ ਵਿਦਇਨ ਅ ਵੀਕ। ਬਾਕੀ ਸੈਂਟਰਲ ਲੀਡਰਸ਼ਿਪ ਤੇ ਹੈ, ਪਰ ਵਿਦਇਨ ਅ ਵੀਕ ਹੋ ਜਾਏਗਾ।
ਪਰ ਜੇਕਰ ਗੱਲ ਕੀਤੀ ਜਾਵੇ ਵਿਦਇਨ ਵੀਕ, ਜਿਵੇਂ ਭਾਜਪਾ ਨੇ ਛੇ ਉਮੀਦਵਾਰ ਉਤਾਰੇ, ਉਹਦੇ ਵਿੱਚ ਜਿਵੇਂ ਰਵਨੀਤ ਬਿੱਟੂ ਜੀ ਨੇ ਜਾਂ ਸੁਸ਼ੀਲ ਰਿੰਕੂ ਜੀ ਨੇ, ਇਹ ਜਿਵੇਂ ਕਾਂਗਰਸ ਤੋਂ ਆਏ, ਭਾਜਪਾ ਦਾ ਇਹ ਕਲਚਰ ਪਹਿਲਾਂ ਅੱਜ ਤੱਕ ਕਦੀ ਨਹੀਂ ਵੇਖਿਆ ਗਿਆ ਸੀ ਵੀ ਆਂਦੇ ਹੀ ਟਿਕਟਾਂ ਦੇ ਕੇ ਉਹਨੂੰ ਕਿਵੇਂ ਵੇਖਦੇ ਹੋ ਵੀ ਹੁਣ ਵੀ ਜਿਹੜੇ ਕੋਈ ਬਾਕੀ ਸੀਟਾਂ ਰਹਿੰਦੀਆਂ, ਉੱਥੇ ਕੋਈ ਹੋਰ ਪਾਰਟੀਆਂ ਦੇ ਉਮੀਦਵਾਰ ਆਣਗੇ?
ਦੇਖੋ ਅਬਰੋਲ ਸਾਹਿਬ, ਬੀਜੇਪੀ ਸਿਰਫ ਤਿੰਨ ਸੀਟਾਂ ਤੇ ਇਲੈਕਸ਼ਨ ਲੜਦੀ ਸੀ ਅੱਜ ਤੋਂ ਪਹਿਲਾਂ, ਹੁਸ਼ਿਆਰਪੁਰ, ਗੁਰਦਾਸਪੁਰ ਔਰ ਅੰਮ੍ਰਿਤਸਰ।
ਜੀ।
ਅੰਮ੍ਰਿਤਸਰ ਜਿਹੜਾ ਹੈ ਉਹ ਰਿਟਾਇਰਡ ਡਿਪਲੋਮੈਟ ਨੇ, ਲੇਕਿਨ ਪੁਰਾਣੇ ਲੰਬੇ ਸਮੇਂ ਤੋਂ ਬੀਜੇਪੀ ਨਾਲ ਜੁੜੇ ਹੋਏ ਨੇ।
ਜੀ।
ਜਿਹੜੇ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਜੀ ਨੇ, ਉਹ 3 ਟਾਈਮ ਬੀਜੇਪੀ ਦੇ ਐਮਐਲਏ ਨੇ।
ਜੀ।
ਜਿਹੜੇ ਤੀਸਰੇ ਕੈਂਡੀਡੇਟ ਹੈਗੇ ਨੇ, ਉਹ ਵੀ ਟ੍ਰੈਡੀਸ਼ਨਲ ਜਿਹੜੇ ਹੈਗੇ ਨੇ, ਉਹ ਬੀਜੇਪੀ ਨਾਲ, ਹੰਸਰਾਜ ਹੰਸ ਜੀ, ਫਾਰਮਰ ਐਮਪੀ ਦਿੱਲੀ ਤੋਂ ਰਹੇ ਨੇ ਔਰ ਫਰੀਦਕੋਟ ਤੋਂ ਉਹਨਾਂ ਨੂੰ ਮੌਕਾ ਮਿਲਿਆ। ਲੁਧਿਆਣਾ, ਪਟਿਆਲਾ ਔਰ ਜਲੰਧਰ ਕਦੀ ਬੀਜੇਪੀ ਲੜੀ ਨਹੀਂ। ਔਰ ਕੋਈ ਜੇ ਅਗਰ ਠੀਕ ਸੋਚ ਵਾਲਾ, ਚੰਗੀ ਸੋਚ ਵਾਲਾ ਅਗਰ ਬੰਦਾ ਜੁੜਦਾ ਹੈ ਤੇ ਪਾਰਟੀਆਂ ਦਾ ਵਿੱਚ ਦੇਖੋ, ਇਹ ਲੋਕਤੰਤਰ ਦੇ ਵਿੱਚ ਜਿਹੜਾ ਹੈ, ਜਿਹਨੂੰ ਲੋਕ ਐਕਸੈਪਟ ਕਰਦੇ ਨੇ ਉਹ ਠੀਕ ਹੈ, ਔਰ ਜਿਹਨੂੰ ਲੋਕ ਐਕਸੈਪਟ ਨਹੀਂ ਕਰਦੇ ਉਹ ਆਪਦੇ ਆਪ ਨੂੰ ਠੀਕ ਕਹਿਣ ਨਾਲ ਠੀਕ ਨਹੀਂ ਹੁੰਦਾ। ਅਗਰ ਅੱਜ ਬੀਜੇਪੀ ਨੂੰ ਲੋਕ ਵੋਟ ਪਾ ਰਹੇ ਨੇ, ਤੀਜੀ ਵਾਰੀ ਦੀ ਤਿਆਰੀ ਹੋ ਰਹੀ ਹੈ ਔਰ ਲਗਾਤਾਰ ਬੀਜੇਪੀ ਇਲੈਕਸ਼ਨ ਜਿੱਤ ਰਹੀ ਹੈ, ਤਾਂ ਤੁਸੀਂ ਬੀਜੇਪੀ ਦੇ ਸਵਾਲ ਨਹੀਂ ਖੜੇ ਕਰ ਰਹੇ, ਤੁਸੀਂ ਲੋਕਤੰਤਰ ਦੇ ਵਿੱਚ ਲੋਕਾਂ ਦੀ ਸਮਝ ਤੇ ਜਿਹੜਾ ਸਵਾਲ ਖੜੇ ਕਰ ਰਹੇ ਹੋ। ਔਰ ਮੈਂ ਸਮਝਣਾ ਵੀ ਲੋਕਾਂ ਦੀ ਸਮਝ ਤੇ ਜਿਹੜਾ ਸਵਾਲ ਖੜੇ ਕਰਨਾ, ਇਹ ਕੋਈ ਪੋਲੀਟੀਕਲ ਬੰਦੇ ਵਾਸਤੇ ਜਾਂ ਪੋਲੀਟੀਕਲ ਪਾਰਟੀ ਵਾਸਤੇ ਅਕਲਮੰਦੀ ਨਹੀਂ ਹੈ।
ਬਿਲਕੁਲ ਤੁਹਾਡੀ ਇਸ ਗੱਲ ਤੇ ਸਹਿਮਤ ਹਾਂ, ਪਰ ਇਹ ਵੀ ਕਿਹਾ ਜਾ ਰਿਹਾ ਵੀ ਰਵਨੀਤ ਬਿੱਟੂ ਜੀ ਕਾਂਗਰਸ ਤਾਂ ਛੱਡ ਕੇ ਗਏ ਨੇ ਵੀ ਆਉਣ ਵਾਲੇ ਜੋ ਵਿਧਾਨ ਸਭਾ ਦੇ ਚੁਣਾਵ ਹੋਣਗੇ 2.5-3 ਸਾਲ, ਉਹਨਾਂ 'ਚ ਉਹਨਾਂ ਨੂੰ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਲਾਇਆ ਜਾਏਗਾ ਜੀ, ਤਾਂ ਭਾਜਪਾ।
ਦੇਖੋ ਅਬਰੋਲ ਸਾਹਿਬ, ਜੇ ਦਾ ਤਾਂ ਕੋਈ ਆਨਸਰ ਨਹੀਂ ਹੁੰਦਾ।
ਜੀ।
ਬਾਕੀ ਇਹ ਹੈਗਾ ਕਿ ਬੀਜੇਪੀ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਕਿ ਉਹ last man in the row ਵਾਲੀ ਗੱਲ ਹੁੰਦੀ ਹੈ ਕਿ ਹੁਣ ਜੋ ਰਾਜਸਥਾਨ ਦੇ ਵਿੱਚ ਜੋ ਚੀਫ ਮਿਨਿਸਟਰ ਬਣੇ, ਜੋ ਐਮਪੀ ਦੇ ਵਿੱਚ ਚੀਫ ਮਿਨਿਸਟਰ ਬਣੇ, ਜੋ ਛੱਤੀਸਗੜ੍ਹ ਦੇ ਵਿੱਚ ਜੋ ਚੀਫ ਮਿਨਿਸਟਰ ਬਣੇ, ਕਿਹਨੇ ਸੋਚਿਆ ਸੀ ਕਿ ਬੂਥ ਲੈਵਲ ਵਰਕਰ ਨੂੰ ਪਾਰਟੀ ਨੇ ਚੀਫ ਮਿਨਿਸਟਰ ਬਣਾਤਾ? ਸੋ ਇਹ ਚੀਜ਼ ਜਿਹੜੀ ਹੈ, ਉਹ ਮੈਂ ਸਮਝਦਾ ਪਾਰਟ ਆਫ ਡਿਸਕਸ਼ਨ ਨਹੀਂ ਹੈ।
ਇਸ ਤੋਂ ਹਟ ਕੇ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਲੋਕ ਸਭਾ ਹਲਕੇ ਦੀ ਵੀ ਤੁਹਾਡੇ ਨਾਲ ਪਿੱਛੇ ਕਾਂਗਰਸ 'ਚ ਲੰਬਾ ਸਮਾਂ ਕੰਮ ਕੀਤਾ ਰਵਿੰਦਰ ਆਂਵਲਾ ਜੀ ਨੇ, ਤੁਹਾਡੇ ਨਾਲ ਅੱਜ ਵੀ ਪਰਿਵਾਰਕ ਰਿਲੇਸ਼ਨ ਉਹਨਾਂ ਦੇ ਬਹੁਤ ਵਧੀਆ ਨੇ। ਇਹ ਵੱਡੀ ਅਫਵਾਹ ਚੱਲ ਰਹੀ ਹੈ ਵੀ ਉਹ ਅੱਜ ਭਾਜਪਾ ਚ ਆ ਰਹੇ, ਉਹ ਅੱਜ ਭਾਜਪਾ ਚ ਆ ਰਹੇ, ਉਹ ਕੱਲ੍ਹ ਭਾਜਪਾ ਚ ਆ ਰਹੇ ਤੇ ਉਹਨਾਂ ਲੋਕ ਸਭਾ ਸੀਟ ਨੂੰ ਅੱਜ ਜਾ ਰਹੀ ਹੈ। ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਜੀ? ਕੀ ਉਹ ਭਾਜਪਾ ਜੁਆਇਨ ਕਰਕੇ ਲੋਕ ਸਭਾ ਲੜਨਗੇ?
ਦੇਖੋ, ਮੇਰੇ ਨਿੱਜੀ ਰਿਸ਼ਤੇ ਬਹੁਤ ਵਧੀਆ ਨੇ, ਇਹਦੇ ਵਿੱਚ ਕੋਈ ਰੌਲਾ ਨਹੀਂ, ਕਿਉਂਕਿ ਸਿਆਸੀ ਔਰ ਨਿੱਜੀ ਰਿਸ਼ਤਿਆਂ 'ਚ ਫਰਕ ਹੁੰਦਾ ਜੀ। ਪੋਲੀਟੀਕਲ ਉਹਨਾਂ ਦਾ ਕੋਰਸ ਆਫ ਐਕਸ਼ਨ ਕੀ ਹੈਗਾ, ਉਹ ਉਹਨਾਂ ਨੇ ਡਿਸਾਈਡ ਕਰਨਾ ਹੈ। ਹਾਂ, ਮੈਂ ਐਜ਼ ਬੀਜੇਪੀ ਵਰਕਰ ਇਹ ਜ਼ਰੂਰ ਚਾਹਾਂਗਾ ਕਿ ਜਿੰਨੇ ਬੰਦੇ ਚੰਗੀ ਸੋਚ ਵਾਲੇ, ਉਸ ਤੋਂ ਇਲਾਵਾ ਵੀ ਕੋਈ ਹੋਣ ਤਾਂ ਮੈਂ ਜ਼ਰੂਰ ਚਾਹਾਂਗਾ ਕਿ ਉਹਨਾਂ ਦਾ ਉਹ ਜੁੜਨ ਬੀਜੇਪੀ ਨਾਲ ਔਰ ਪਾਰਟੀ ਨੂੰ ਮਜ਼ਬੂਤ ਕਰਨ ਔਰ ਉਹਨਾਂ ਦਾ welcome.
ਨਹੀਂ, ਕੀ ਇਹ ਕਿਆਸ ਅਰਾਈਆਂ ਲੱਗ ਸਕਦੀਆਂ ਵੀ ਲੋਕ ਸਭਾ ਫਿਰੋਜ਼ਪੁਰ ਤੋਂ ਰਵਿੰਦਰ ਆਂਵਲਾ ਜੀ ਭਾਜਪਾ ਵੱਲੋਂ ਪੱਲਾ ਫੜ ਕੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਲੜਨਗੇ?
ਦੇਖੋ, ਇਹ ਜਿਹੜਾ ਇਹ ਪ੍ਰੈਰੋਗੇਟਿਵ ਜਿਹੜਾ ਹੈ, ਉਹ ਬੀਜੇਪੀ ਦੀ ਸੈਂਟਰਲ ਲੀਡਰਸ਼ਿਪ ਦਾ ਹੈ ਕਿ ਕਿੰਨੇ ਟਿਕਟ ਦੇਣੀ, ਕਿੰਨੇ ਨਹੀਂ ਦੇਣੀ। ਮੈਂ ਐਜ਼ ਅ ਬੀਜੇਪੀ ਵਰਕਰ ਮੈਂ ਤਾਂ ਸਿਰਫ ਇਹ ਸੋਚ ਸਕਣਾ ਜਾਂ ਇਹ ਕਾਮਨਾ ਕਰ ਸਕਣਾ ਵੀ ਸਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਚੰਗੀ ਸੋਚ ਵਾਲੇ ਬੰਦੇ ਜੁੜਨ, ਕਿਉਂਕਿ ਰਮਿੰਦਰ ਆਂਵਲਾ ਜੀ ਇੱਕ ਓਨੈਸਟ ਬੰਦੇ ਨੇ। ਉਹਨਾਂ ਨੇ ਜਿਹੜੀ ਉਹਨਾਂ ਦੀ 2 ਸਾਲ ਦੀ ਕਾਰਜਸ਼ੈਲੀ ਰਹੀ ਹੈ, ਉਹਨੂੰ ਲੋਕ ਅੱਜ ਵੀ ਯਾਦ ਕਰਦੇ ਨੇ ਔਰ ਅੱਜ ਵੀ ਜਿਹੜੀ ਉਹਨਾਂ ਦੀ ਸੋਸ਼ਲ ਮੂਵਮੈਂਟ ਹੈਗੀ ਹੈ, ਜਿਸ ਤਰੀਕੇ ਨਾਲ ਉਹ ਲੋਕਾਂ 'ਚ ਵਿਚਰਦੇ ਨੇ, ਮਿਲਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, ਉਸ ਭਾਵਨਾ ਨੂੰ ਲੋਕ ਪਸੰਦ ਕਰਦੇ ਨੇ।
ਦੂਜੀ ਗੱਲ ਕੀਤੀ ਜਾਵੇ ਰਾਣਾ ਗੁਰਮੀਤ ਸਿੰਘ ਸੋਢੀ, ਜੋ ਕਿ ਭਾਜਪਾ ਦੇ ਵਿੱਚ ਕੰਮ ਕਰ ਰਹੇ ਨੇ ਲੰਬੇ ਸਮੇਂ ਤੋਂ, ਉਹਨਾਂ ਦਾ ਨਾਮ ਵੀ ਆ ਰਿਹਾ ਵੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਵੀ ਰਾਣਾ ਗੁਰਮੀਤ ਸਿੰਘ ਸੋਢੀ ਲੋਕ ਸਭਾ ਫਿਰੋਜ਼ਪੁਰ ਤੋਂ ਦਾਅਵੇਦਾਰ ਨੇ?
ਮੈਂ ਅਬਰੋਲ ਜੀ, ਮੈਂ ਤੁਹਾਨੂੰ ਅੱਗੇ ਇਹ ਗੱਲ ਕਹੀ ਕਿ ਇਹ ਮੈਂ ਦੂਰ ਦੂਰ ਤੱਕ ਮੇਰਾ ਇਹਦੇ ਨਾਲ ਕੋਈ ਮਤਲਬ I am ਬਹੁਤ ਮੈਂ ਛੋਟਾ ਵਰਕਰ ਹਾਂ ਔਰ ਇਹ ਬਹੁਤ ਵੱਡੇ ਲੈਵਲ ਤੇ ਪ੍ਰੈਰੋਗੇਟਿਵ ਹੈ ਉਹਨਾਂ ਦਾ। ਔਰ ਰਾਣਾ ਸੋਢੀ ਜੀ ਇੱਕ ਸੀਨੀਅਰ ਲੀਡਰ ਨੇ, ਫੋਰ ਟਾਈਮ ਐਮਐਲਏ ਨੇ। ਹਾਂ, ਅੱਜ ਦੇ ਮਾਹੌਲ ਦੇ ਹਿਸਾਬ ਨਾਲ ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਪਲਸ ਕੀ ਹੈ, ਉਹ ਮੈਨੂੰ ਯਕੀਨ ਹੈ ਕਿ ਉਹ ਬੀਜੇਪੀ ਲੀਡਰਸ਼ਿਪ ਤੋਂ ਜ਼ਿਆਦਾ ਕੋਈ ਉਹਨਾਂ ਦੀ ਐਕਿਊਰੇਸੀ ਨਹੀਂ ਹੈਗੀ ਔਰ ਜੋ ਲੋਕਾਂ ਦੀ ਪਲਸ ਹੋਏਗੀ, ਲੋਕਾਂ ਦੀ ਚੀਜ਼ ਨੂੰ ਸਮਝਦੇ ਹੋਏ ਉਹ ਸਹੀ ਟਿਕਟ ਦੇਣਗੇ ਤਾਂ ਕਿ ਫਿਰੋਜ਼ਪੁਰ ਜਿਹੜਾ ਉਹ ਜਿੱਤ ਸਕੇ।
ਤੇ ਦੂਜੀ ਗੱਲ ਕੀਤੀ ਜਾਵੇ, ਕਿਸਾਨ ਵਿਰੋਧ 'ਚ ਬੈਠੇ ਨੇ। ਬੀਤੀ ਰਾਤ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚੰਨੀ ਜੀ ਦੇ ਇੱਕ ਕਾਗਜ਼ ਲੈ ਕੇ ਬਿਆਨ ਆ ਰਿਹਾ ਸੀ ਵੀ ਮੰਡੀਆਂ ਜਿਹੜੀਆਂ ਹੈਗੀਆਂ ਨੇ ਉਹ ਖਤਮ ਕਰ ਦਿੱਤੀਆਂ ਜਾ ਰਹੀਆਂ ਨੇ, ਸਾਈਲੋ ਸ਼ੁਰੂ ਕਰ ਦਿੱਤੇ ਜਾ ਰਹੇ ਨੇ, ਭਾਜਪਾ ਤੇ ਆਮ ਆਦਮੀ ਇਹ ਕਿਸਾਨ ਵਿਰੋਧੀ ਨੇ, ਅਸੀਂ ਕਿਸਾਨਾਂ ਨੂੰ ਅੱਗੇ ਲਾ ਕੇ ਉਹਨਾਂ ਦੇ ਨਾਲ ਖੜਾਂਗੇ।
ਮਤਲਬ ਹੁਣ ਮੈਂ ਤੁਹਾਡੀ ਗੱਲ ਤੋਂ ਕੀ ਕਹਾਂ ਵੀ ਉਹ ਕਹਿ ਰਹੇ ਨੇ, ਚਲੋ ਭਾਜਪਾ ਨੂੰ ਤਾਂ ਵਿਰੋਧੀ ਕਹਿ ਰਹੇ ਨੇ, ਆਮ ਆਦਮੀ ਪਾਰਟੀ ਨੂੰ ਵਿਰੋਧੀ ਕਹਿ ਰਹੇ ਨੇ, ਤਾਂ ਪਹਿਲਾਂ ਰਾਹੁਲ ਗਾਂਧੀ ਜੀ ਤੇ ਖੜਗੇ ਜੀ ਨੂੰ ਹੀ ਸਮਝਾਣ ਵੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਕਿਸਾਨ ਵਿਰੋਧੀ ਹੈ। ਖੜਗੇ ਜੀ ਉਹਨਾਂ ਦੀਆਂ ਮਿੰਨਤਾਂ ਕਰਦੇ ਪਏ ਨੇ ਵੀ ਆਪਾਂ ਰਲ ਕੇ ਇਲੈਕਸ਼ਨ ਲੜੀਏ, ਤੇ ਇਹ ਕਹਿੰਦੇ ਪਏ ਨੇ ਆਮ ਆਦਮੀ ਪਾਰਟੀ ਕਿਸਾਨ ਵਿਰੋਧੀ ਹੈ। ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਇਸੇ ਕਰਕੇ ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਹੈ ਕਿ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਔਰ ਕਾਂਗਰਸ ਪਾਰਟੀ ਸਾਰੀ ਕਨਫਿਊਜ਼ਡ ਸਟੇਟ ਵਿੱਚ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਜਾਣਾ ਕਿੱਥੇ ਔਰ ਬਿਆਨ ਕੀ ਦੇਣੇ। ਔਰ ਜਿਨ੍ਹਾਂ ਦਾ ਬਿਆਨ, ਜਿਨ੍ਹਾਂ ਲੀਡਰਾਂ ਦੇ ਬਿਆਨ ਉਹਨਾਂ ਦੇ ਆਪਦੀ ਲੀਡਰਸ਼ਿਪ ਨਹੀਂ ਜਿਹੜੀ ਸਿੰਸੀਅਰਲੀ ਲੈ ਰਹੀ ਜਾਂ ਸੀਰੀਅਸਲੀ ਲੈ ਰਹੀ, ਉਹਨਾਂ ਨੂੰ ਤੁਸੀਂ ਸੀਰੀਅਸਲੀ ਨਾ ਲਓ। ਮੇਰੀ ਇਹ ਰਿਕੁਐਸਟ ਹੈ।
ਜੀ, ਤੁਹਾਡੀ ਇਹ ਗੱਲ ਵੀ ਚਲੋ ਕਿਤੇ ਨਾ ਕਿਤੇ ਰਾਜਨੀਤਿਕ ਗਲਿਆਰਿਆਂ ਦੀ ਗੱਲ ਹੈ, ਉਹਦੇ ਵਿੱਚ ਵੀ ਇੱਕ ਗੱਲ ਮਜ਼ਾਕ ਦਾ ਪਾਤਰ ਵੀ ਹੈ। ਚਲੋ ਫਿਰ ਵੀ ਉਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ, ਚਾਹੇ 3 ਮਹੀਨੇ ਹੀ ਰਹੇ।
ਦੇਖੋ ਭਾਈ ਸਾਹਿਬ, ਵੀ ਹੁਣ ਮੈਂ ਨਹੀਂ ਕੁਝ ਮਜ਼ਾਕ ਬਣਾ ਰਿਹਾ, ਉਹਨਾਂ ਦੇ ਤਾਂ ਚਲੋ ਬੜੀਆਂ ਮੀਮਸ ਵੀ ਬਣ ਗਈਆਂ, ਬੱਕਰੀਆਂ ਤੋਂ ਲੈ ਕੇ ਉਹ ਮੰਜੇ ਬੁਣਨ ਤੱਕ, ਪਰ ਮੈਂ ਚਲੋ ਉਹਨਾਂ ਗੱਲਾਂ ਨੂੰ ਸਾਈਡ ਤੇ ਰੱਖਦੇ ਹੋਏ, ਤੁਸੀਂ ਜੇ ਅਗਰ ਚੰਨੀ ਜੀ ਦੀ ਗੱਲ ਨੂੰ ਉਹਨਾਂ ਦੀ ਲੀਡਰਸ਼ਿਪ, ਫਾਰਮਰ ਸੀਐਮ ਕਾਂਗਰਸ ਦਾ ਹੋਵੇ ਔਰ ਇਹ ਕਹੇ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਜਾਬ ਵਿਰੋਧੀ ਹੈ ਔਰ ਕਿਸਾਨ ਵਿਰੋਧੀ ਹੈ ਔਰ ਉਹਨਾਂ ਦੀਆਂ ਪਾਲਿਸੀਜ਼ ਕਿਸਾਨ ਵਿਰੋਧੀਆਂ ਨੇ, ਔਰ ਉਹਨਾਂ ਦੇ ਹੀ ਨੈਸ਼ਨਲ ਪ੍ਰੈਜ਼ੀਡੈਂਟ ਸਟੇਜ ਤੇ ਭਗਵੰਤ ਮਾਨ ਜੀ ਨੂੰ ਮਿੰਨਤ ਕਰਦੇ ਪਏ ਨੇ ਵੀ ਆਪਾਂ ਰਲ ਕੇ ਲੜੀਏ। ਹੁਣ ਤੁਸੀਂ ਦੱਸੋ ਵੀ ਮੇਰਾ ਮਜ਼ਾਕ ਹੈ ਜਾਂ ਉਹਨਾਂ ਨਾਲ ਮਜ਼ਾਕ ਹੋ ਰਿਹਾ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਉਸ ਤੋਂ ਇਲਾਵਾ ਜੇਕਰ ਫਾਜ਼ਿਲਕਾ, ਪੰਜਾਬ ਲੈਵਲ ਨੂੰ ਛੱਡ ਕੇ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਤਾਂ ਜੋ ਫਾਜ਼ਿਲਕਾ ਰਾਜਨੀਤੀ ਚੱਲ ਰਹੀ ਹੈ, ਜੋ ਮੌਜੂਦਾ ਵਿਧਾਇਕ ਨੇ ਉਹਨਾਂ ਦੇ ਕੰਮ ਨੂੰ ਜਾਂ ਸ਼ਹਿਰ ਦੇ ਵਿਕਾਸ ਨੂੰ, ਪਿੰਡਾਂ ਦੇ ਕੰਮ ਨੂੰ ਤੁਹਾਡੇ ਨਜ਼ਰੀਏ ਨਾਲ ਕਿਵੇਂ ਵੇਖਿਆ ਜਾਂਦਾ ਵੀ ਕੀ ਕੰਮ ਕੀਤਾ?
ਭਾਈ ਸਾਹਿਬ, ਉਹ ਗੱਲ ਪਤਾ ਕੀ ਹੈ ਜੀ, ਉਹ ਇੱਕ ਕਹਾਵਤ ਹੈ ਕਿ ਤੇਰੇ ਸਿਰ ਤੇ ਵਾਲ ਕਿੰਨੇ, ਉਹ ਕਹਿੰਦੇ 2 ਮਿੰਟ ਰੁਕ ਜਾ ਤੇ ਆਉਣੇ ਥੱਲੇ ਆ ਜਾਂਦੇ ਨੇ। ਹੁਣ ਤਾਂ ਅਖਾੜਾ ਭਖ ਗਿਆ ਜੀ, ਲੋਕਤੰਤਰ ਦਾ ਸਾਰਿਆਂ ਨਾਲੋਂ ਵੱਡਾ ਤਿਉਹਾਰ ਸ਼ੁਰੂ ਹੋ ਗਿਆ ਹੈ। 1 ਜੂਨ ਨੂੰ ਵੋਟਾਂ ਪੈ ਜਾਣਗੀਆਂ, 4 ਨੂੰ ਰਿਜ਼ਲਟ ਨੇ, ਲੋਕ ਆਪੇ ਹੀ ਨੰਬਰ ਦੇ ਦੇਣਗੇ। ਜੋ ਜਮਹੂਰੀਅਤ ਦਾ ਹੱਕ ਹੈ ਔਰ ਜਿਹੜੇ ਨੰਬਰ ਗਿਣੀਂਦੇ ਨੇ ਉਹ ਲੋਕ ਨੰਬਰ ਦੇਣਗੇ, ਫਿਰ ਆਪਾਂ ਐਨਾਲਿਸਿਸ ਕਰਾਂਗੇ।
ਤੇ ਜੇਕਰ ਦੂਜੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਅਸੀਂ 13-0 ਨਾਲ ਜਿੱਤਾਂਗੇ ਜੀ। ਤੇ ਭਾਜਪਾ ਕੀ ਸਟੈਂਡ ਕਰਦੀ ਹੈ ਵੀ ਭਾਜਪਾ 13 ਚੋਂ ਕਿੰਨੀਆਂ ਸੀਟਾਂ ਤੇ ਆਪਦਾ ਦਾਅਵਾ ਹੁਕਮ ਕਰਦੀ ਹੈ?
ਦੇਖੋ ਜੀ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹ ਹਰ ਸੀਟ ਤੇ ਜਿੱਤਣ ਵਾਸਤੇ ਲੜਦੀ ਹੈ। ਦਾਅਵਾ 13 ਦਾ ਹੀ ਹੋਏਗਾ ਔਰ ਕੋਈ ਵੀ ਕੈਂਡੀਡੇਟ, ਅਸੀਂ ਆਪਦੇ ਵੱਲੋਂ ਕਮਜ਼ੋਰ ਨਹੀਂ ਲੜਾਂਗੇ, ਲੇਕਿਨ ਲਾਸਟ ਜੋ ਫੈਸਲਾ ਲੈਣਾ ਹੈ, ਉਹ ਲੋਕਾਂ ਨੇ ਲੈਣਾ ਹੈ, ਲੋਕਾਂ ਨੇ ਕਰਨਾ ਹੈ ਫੈਸਲਾ ਔਰ ਲੋਕਾਂ ਨੇ ਸੀਟਾਂ ਦੇਣੀਆਂ ਨੇ। ਲੇਕਿਨ ਮੇਰਾ ਇੰਨਾ ਯਕੀਨ ਹੈ, ਇੱਕ ਡਿਵੈਲਪਮੈਂਟ ਦਾ ਮੁੱਦਾ ਔਰ ਇੱਕ ਜਿਹੜਾ ਮੇਨ, ਅੱਜ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਸੁਣਨ ਵਾਲਿਆਂ ਨੂੰ, ਪੰਜਾਬ ਨੇ ਬਹੁਤ ਕੁਝ ਸਫਰ ਕੀਤਾ। ਅੱਜ ਪੰਜਾਬ ਦੇ ਵਿੱਚ ਆਪਾਂ ਆਪਣੇ ਮੈਕਸਿਮਮ ਬੱਚੇ, ਮੈਕਸਿਮਮ ਯੂਥ ਜਿਹੜਾ ਹੈ ਉਹ ਬਾਹਰ ਜਾ ਰਿਹਾ ਹੈ ਆਪਦੀ ਲਾਈਫ ਨੂੰ ਸੈਟਲ ਕਰਨ ਵਾਸਤੇ। ਔਰ ਵਰਸਟ ਪਾਰਟ ਜਿਹੜਾ ਹੈ, ਮੈਂ ਜਿਹੜਾ ਕਹਿ ਸਕਨੇ ਆ ਕਿ ਇਹਦਾ ਸਭ ਨਾਲੋਂ ਜਿਹੜਾ ਮਤਲਬ ਸ਼ਾਇਦ ਬਰਦਾਸ਼ਤ ਕਈ ਬੰਦੇ ਨਹੀਂ ਕਰ ਪਾ ਰਹੇ ਹੋਣਗੇ ਕਿ ਕਈਆਂ ਦੇ ਜਦੋਂ ਮਾਪੇ ਗੁਜ਼ਰ ਜਾਂਦੇ ਨੇ, ਕਈ ਬੱਚੇ ਉੱਥੇ ਡਰੱਗਜ਼ ਨਾਲ ਜਾਂ ਕਿਸੇ ਕਾਰਨਵਸ਼ ਉੱਥੇ ਡੈਥ ਹੋ ਰਹੀ ਹੈ, ਉਹਨਾਂ ਦੀ ਡੈੱਡ ਬੋਡੀਜ਼ ਲਿਆਣੇ, ਮਤਲਬ ਇੰਨਾ ਕੁਝ ਸਫਰ ਕਰ ਰਹੇ ਨੇ ਲੋਕ, ਔਰ ਸਿਰਫ ਇਸ ਕਰਕੇ ਕਿਉਂਕਿ ਅਸੀਂ ਜਿਹੜਾ ਡਿਵੈਲਪਮੈਂਟ ਨੂੰ ਟੱਚ ਨਹੀਂ ਕਰ ਰਹੇ, ਅਸੀਂ ਇਮੋਸ਼ਨਸ ਵਿੱਚ ਹੋ ਕੇ ਗੱਲ ਕਰਦੇ ਹਾਂ। ਅੱਜ ਪੰਜਾਬ ਨੂੰ ਜ਼ਰੂਰਤ ਹੈਗੀ ਡਿਵੈਲਪਮੈਂਟ ਦੇ ਵਿੱਚ ਆਪਦਾ ਹਿੱਸਾ ਪਾਉਣ ਦੀ, ਡਿਵੈਲਪਮੈਂਟ ਨੂੰ ਆਪਦੇ ਤੱਕ ਲਿਆਉਣ ਦੀ। ਪੰਜਾਬ ਅੱਜ ਬਚੇਗਾ ਤਾਂ, ਇਹ ਤਾਂ ਪੰਜਾਬ ਦੀ ਇੱਕ ਮੁਕੱਦਸ ਧਰਤੀ ਏ, ਜਿੱਥੇ ਇੰਨਾ ਅਨਾਜ ਪੈਦਾ ਹੁੰਦਾ ਹੈ। ਅਸੀਂ 70-80 ਹਜ਼ਾਰ ਕਰੋੜ ਦੀ ਜਿਹੜੀ ਏ ਹਰ ਸਾਲ ਫਸਲ ਪੈਦਾ ਕਰਕੇ ਪੰਜਾਬ ਨੂੰ ਜਿੰਦਾ ਰੱਖਦੇ ਪਏ ਹਾਂ, ਔਰ ਨਹੀਂ ਤਾਂ ਅਦਰਵਾਈਜ਼ 4 ਲੱਖ ਕਰੋੜ ਦੇ ਨੇੜੇ ਪਹੁੰਚਿਆ ਪੰਜਾਬ ਦੇ ਉੱਤੇ ਕਰਜ਼ਾ, ਅੱਜ ਕਿਹਨਾਂ ਹਾਲਾਤਾਂ 'ਚ ਹੈਗੇ, ਅੱਜ ਆਪਾਂ ਨੂੰ ਸੋਚਣ ਦੀ ਜ਼ਰੂਰਤ ਹੈਗੀ ਹੈ।
ਤੇ ਜੇਕਰ ਇਸ ਤੋਂ ਇਲਾਵਾ ਇੱਕ ਹੋਰ ਜੇ ਇਹ ਵੱਡੀ ਗੱਲ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ ਵੀ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੈ, ਇਹ ਵੀ ਕਿਹਾ ਜਾ ਰਿਹਾ ਕਿ ਉਹ ਡਰ ਦੇ ਮਾਰੇ ਉਮੀਦਵਾਰ ਘੋਸ਼ਿਤ ਨਹੀਂ ਕਰ ਰਹੇ ਕਿ ਭਾਜਪਾ ਵੱਲੋਂ ਉਹਨਾਂ ਨੂੰ ਖਰੀਦਿਆ ਜਾ ਰਿਹਾ, ਧਮਕਾਇਆ ਜਾ ਰਿਹਾ। ਜਿਵੇਂ ਕਿ ਆਮ ਆਦਮੀ ਦੇ ਜਿਹੜੇ ਵਿਧਾਇਕ ਨੇ ਗੋਲਡੀ ਕੰਬੋਜ ਜਾਂ ਗੋਲਡੀ ਮੁਸਾਫਰ, ਉਹਨਾਂ ਵੱਲੋਂ ਵੀ ਕਿਹਾ ਗਿਆ 25-25 ਕਰੋੜ ਰੁਪਏ ਸਾਨੂੰ ਖਰੀਦਣ ਦੀ ਆਫਰ ਦਿੱਤੀ ਗਈ ਹੈ।
ਅਬਰੋਲ ਸਾਹਿਬ, ਇਹਦੇ ਦੋ ਗੱਲਾਂ ਨੇ, ਹੁਣ ਮੈਂ ਦੋ ਗੱਲਾਂ ਇਹਦੇ ਵਿੱਚ ਜ਼ਰੂਰ ਕਰਾਂਗਾ ਕਿ ਇੱਕ ਤਾਂ ਜਿਨ੍ਹਾਂ ਕੋਲ ਕੈਂਡੀਡੇਟ, ਜੇ ਅਗਰ ਆਮ ਆਦਮੀ ਪਾਰਟੀ ਨੇ ਪਹਿਲਾਂ ਅੱਠ ਕੈਂਡੀਡੇਟ ਅਨਾਉਂਸ ਕਰ ਦਿੱਤੇ ਤੇ ਚਾਰਾਂ ਤੇ ਕਿਉਂ ਕੰਮ ਰੁਕਿਆ ਹੈ ਜਾਂ ਕਾਂਗਰਸ ਕੋਲ ਕਿਉਂ ਰੁਕਿਆ? ਕਿਉਂਕਿ ਕੈਂਡੀਡੇਟ ਉਹਨਾਂ ਕੋਲ ਐਪਰੋਪ੍ਰੀਏਟ ਹੈ ਨਹੀਂ। ਹੁਣ ਬਹਾਨਾ ਤਾਂ ਕੋਈ ਲਗਾਣਾ ਹੈ ਨਾ ਜੀ, ਆਪਦਾ ਕਸੂਰ ਤਾਂ ਕੋਈ ਗਿਣਦਾ ਨਹੀਂ। ਜਿੱਥੋਂ ਤੱਕ ਦੂਜੀ ਗੱਲ ਹੈਗੀ, ਤੁਸੀਂ 25-25 ਕਰੋੜ ਦੀ ਗੱਲ ਕੀਤੀ ਤੇ ਉਹ ਨਾ ਤੁਹਾਡੇ ਕੋਲ ਕੋਈ ਅਨਵਾਂਟਡ ਗੈਸਟ ਆ ਜਾਵੇ ਨਾ, ਜਿਹਨੂੰ ਤੁਸੀਂ ਨਹੀਂ ਐਂਟਰਟੇਨ ਕਰਨਾ ਚਾਹੁੰਦੇ, ਤੇ ਉਹ ਤੁਸੀਂ ਜਦੋਂ ਉਹ ਆ ਕੇ ਬੈਠਦਾ ਤੇ ਤੁਹਾਨੂੰ ਹੁੰਦਾ ਹੈ ਉੱਠ ਜਾਵੇ, ਤੁਸੀਂ ਉਹਨੂੰ ਪਾਣੀ ਨਹੀਂ ਪੁੱਛਦੇ, ਚਾਹ ਨਹੀਂ ਪੁੱਛਦੇ, ਤੇ ਉਹਨੇ ਚਾਹ ਪੀਣੀ ਹੋਵੇ ਤੇ ਉਹ ਉੱਠਣ ਲੱਗਿਆ ਦੋ ਵਾਰੀ ਕਹਿੰਦਾ ਵੀ ਨਹੀਂ ਨਹੀਂ ਭਾਈ ਸਾਹਿਬ, ਚਾਹ ਮੈਂ ਨਹੀਂ ਪੀਣੀ। ਹੁਣ ਉਹ ਇਹਨਾਂ ਦਾ ਆਮ ਆਦਮੀ ਪਾਰਟੀ ਵਾਲੇ ਐਮਐਲਏ ਦਾ ਤਾਂ ਇਹ ਹਾਲ ਹੈ, ਆਪ ਪ੍ਰੈਸ ਕਾਨਫਰੰਸ ਕਰਕੇ ਵੀ ਜਿਹਨੇ ਵਿਕਣਾ ਹੁੰਦਾ ਨਾ, ਉਹ ਪ੍ਰੈਸ ਕਾਨਫਰੰਸ ਆ ਕੇ ਕਰਕੇ ਕਹਿੰਦਾ ਵੀ ਮੈਂ ਵਿਕਾਊ ਨਹੀਂ ਹਾਂ। ਜੀ। ਕੋਈ ਚੀਜ਼ ਤੁਸੀਂ ਬਾਜ਼ਾਰ ਦੇ ਵਿੱਚ ਜਿਹੜੀ ਵਿਕਾਊ ਨਾ ਹੋਵੇ, ਉਹਦੇ ਉੱਤੇ ਲੇਬਲ ਲੱਗਦਾ ਵੇਖਿਆ, ਉਹਨੂੰ ਆਫਰ ਕਰਦਾ ਵੇਖਿਆ? ਸੋ ਇਹ ਜਿਹੜਾ ਇਹ ਚੱਬੇ ਵਾਲੇ ਕਿੰਨੇ ਚ ਲੈ ਕੇ ਗਏ? ਜੀ। ਇਹ ਕਾਂਗਰਸ ਵਾਲੇ ਵੀ ਦੱਸ ਦੇਣ ਤੇ ਇਹ ਆਮ ਆਦਮੀ ਪਾਰਟੀ ਵਾਲੇ ਵੀ ਦੱਸ ਦੇਣ। ਜੀ। ਜਿਹੜਾ ਤਾਂ ਆਮ ਆਦਮੀ ਪਾਰਟੀ ਚਲਾ ਜਾਵੇ, ਉਹ ਤਾਂ ਮੋਟੀਵੇਟ ਹੋ ਕੇ ਗਿਆ। ਜੀ। ਜਿਹੜਾ ਬੀਜੇਪੀ ਚਲਾ ਜਾਵੇ, ਉਹ ਵਿਕ ਕੇ ਗਿਆ। ਮਤਲਬ ਇਹ ਦੋ ਪੈਰਾਮੀਟਰ ਨਹੀਂ ਹੋ ਸਕਦੇ ਨਾ ਸਿਸਟਮ ਦੇ ਵਿੱਚ। ਜੀ। ਜਾਂ ਤਾਂ ਇਹ ਦੱਸ ਦੇਣ ਵੀ ਜਦੋਂ ਇਹ ਰਿੰਕੂ ਜੀ ਨੂੰ ਲੈ ਕੇ ਗਏ ਸੀ, ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਾਰਸ ਟ੍ਰੇਡਿੰਗ ਕੀਤੀ ਸੀ? ਜੀ। ਜਦੋਂ ਇਹ ਸ਼ੀਤਲ ਜੀ ਨੂੰ ਲੈ ਕੇ ਗਏ ਸੀ, ਇਹਨਾਂ ਨੇ ਕੁਝ ਕੀਤੀ ਸੀ? ਜਾਂ ਗੋਲਡੀ ਕੰਬੋਜ ਜੀ ਤਾਂ ਹੁਣ ਤੱਕ ਯੂਥ ਕਾਂਗਰਸ ਦੇ ਅਸੀਂ ਇਕੱਠੇ ਰਹੇ ਹਾਂ, ਯੂਥ ਕਾਂਗਰਸ ਤੋਂ ਉਹਦੇ ਵਿੱਚ ਗਏ ਸੀ, ਇਹ ਕੋਈ ਉਵੇਂ ਗਏ ਸੀ। ਸੋ ਮਤਲਬ ਇਹ ਸਾਰੀਆਂ ਚੀਜ਼ਾਂ, ਲੋਕ ਬਹੁਤ ਸਿਆਣੇ ਨੇ ਜੀ, ਆਪਣੇ ਨਾਲੋਂ ਜ਼ਿਆਦਾ ਸਿਆਣੇ ਨੇ। ਉਹਨਾਂ ਨੂੰ ਪਤਾ ਹੈ ਵੀ ਕਿਹੜਾ ਬੰਦਾ ਇਮਾਨਦਾਰ ਹੈ ਤੇ ਕਿਹੜਾ ਬੰਦਾ ਵਿਕਾਊ ਹੈ ਤੇ ਕਿਹੜਾ ਬੰਦਾ ਕਿੰਨੇ ਚ ਵਿਕ ਸਕਦਾ ਹੈ ਤੇ ਕਿਹੜਾ ਬੰਦਾ ਜਿਹੜਾ ਹੈਗਾ ਉਹਦਾ ਮੁੱਲ ਨਹੀਂ ਹੈਗਾ।
ਜੀ, ਤੇ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ, ਕਿਸਾਨਾਂ ਵੱਲੋਂ ਵੀ ਧਰਨਾ ਚੱਲ ਰਿਹਾ, ਕਿਸਾਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਭਾਜਪਾ ਕਿਸਾਨ ਵਿਰੋਧੀ ਹੈ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਉਹਨੂੰ ਇਲੈਕਸ਼ਨਾਂ 'ਚ ਕਿਵੇਂ ਵੇਖਦੇ ਹੋ, ਉਹਦਾ ਸਾਹਮਣਾ ਕਿਵੇਂ ਹੋਏਗਾ ਤੇ ਭਾਜਪਾ ਕਿਵੇਂ ਵੋਟਾਂ ਲੈ ਸਕਦੀ ਹੈ?
ਦੇਖੋ ਜੀ, ਬੀਜੇਪੀ ਦਾ, ਨਰਿੰਦਰ ਮੋਦੀ ਜੀ ਦਾ, ਜਾਖੜ ਸਾਹਿਬ ਦਾ ਇੱਕੋ ਏਜੰਡਾ ਹੈ ਕਿ ਪੰਜਾਬ ਦੀ ਤਰੱਕੀ ਔਰ ਪੰਜਾਬ ਦੇ ਵਿੱਚ ਜਿਹੜੇ ਕ੍ਰਾਈਸਿਸ ਚੱਲ ਰਹੇ ਨੇ, ਭਾਵੇਂ ਉਹ ਕਿਸਾਨੀ ਦੇ ਰਿਲੇਟਡ, ਛੋਟੇ ਦੁਕਾਨਦਾਰ ਦੇ ਰਿਲੇਟਡ, ਛੋਟੇ ਵਪਾਰੀ ਦੇ ਰਿਲੇਟਡ, ਉਹਨਾਂ ਨੂੰ ਜਿਹੜਾ ਹਿੰਦੁਸਤਾਨ ਅੱਜ ਇੰਨੀ ਤਰੱਕੀ ਕਰਦਾ ਪਿਆ, ਅੱਜ ਤੀਜੇ ਨੰਬਰ ਦੀ ਇਸ ਇਕਨੋਮੀ ਤੇ ਪਹੁੰਚ ਗਏ ਆ ਦੁਨੀਆ ਦੇ ਵਿੱਚ, ਉਹ ਪੰਜਾਬ ਨੂੰ ਉਹ ਤਰੱਕੀ ਦੀ ਜਿਹੜੀ ਬਹਾਰ ਹੈ, ਉਹ ਟੱਚ ਹੋਵੇ। ਜੀ। ਦੇਖੋ ਜੀ, ਉਹ ਵੱਡੇ ਲੀਡਰ ਨੇ, ਉਹ ਐਮਐਲਏ ਰਹੇ ਨੇ, ਦੋ ਵਾਰੀ ਐਮਪੀ ਰਹੇ ਨੇ, ਉਹਨਾਂ ਦਾ ਤਜਰਬਾ ਬੜਾ ਹੈ। ਪਿੱਛੇ ਵੀ ਉਹਨਾਂ ਨੇ ਇਲੈਕਸ਼ਨ ਸੁਖਬੀਰ ਬਾਦਲ ਜੀ ਖਿਲਾਫ ਲੜਿਆ ਸੀ ਔਰ ਜਿੱਥੋਂ ਤੱਕ ਮੇਰੇ ਧਿਆਨ ਵਿੱਚ ਹੈ, ਉਦੋਂ ਦਵਿੰਦਰ ਘੁਬਾਇਆ ਜੀ ਐਮਐਲਏ ਵੀ ਸੀ।
ਉਹਨਾਂ ਦਾ ਬੇਟਾ ਐਮਐਲਏ ਸੀ, ਅੱਜ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਤੇ ਉਦੋਂ ਵਾਈਲ ਇਨ ਗਵਰਨਮੈਂਟ ਹੀ ਮੇਰੇ ਖਿਆਲ ਅਰਾਊਂਡ 30,000 ਫਾਜ਼ਿਲਕਾ 'ਚ ਕੱਟੇ ਸੀ। ਪਰ ਮੈਂ ਬਿਲਕੁਲ ਉਹਨਾਂ ਦਾ ਦਾਅਵਾ ਜਿਹੜਾ ਹੈ, ਹਰ ਬੰਦੇ ਨੂੰ ਜਮਹੂਰੀਅਤ ਦੇ ਵਿੱਚ ਹੱਕ ਹੈ, ਮੈਂ ਉਹਨਾਂ ਨੂੰ ਗੁੱਡ ਵਿਸ਼ਿਜ਼ ਦੇਣਾ। ਅਗਰ ਉਹਨਾਂ ਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਲੋਕ ਫੈਸਲਾ ਕਰਨ।
ਇਹ ਸੀ ਸਾਡੇ ਨਾਲ RANJAM ਕਾਮਰਾ ਜੀ, ਜਿਨ੍ਹਾਂ ਨੇ ਗੱਲ ਕੀਤੀ ਕਿ ਭਾਜਪਾ ਦਾ ਵਿਜ਼ਨ ਕੀ ਹੈ, ਕਿਸਾਨਾਂ ਪ੍ਰਤੀ ਕੀ ਵਿਜ਼ਨ ਹੈ, ਦੁਕਾਨਦਾਰਾਂ ਪ੍ਰਤੀ ਕੀ ਵਿਜ਼ਨ ਹੈ, ਜਾਖੜ ਸਾਹਿਬ ਦਾ ਕੀ ਵਿਜ਼ਨ ਹੈ ਅਤੇ ਹਰੇਕ ਪੰਜਾਬੀ ਲਈ ਉਹਨਾਂ ਦਾ ਕੀ ਵਿਜ਼ਨ ਹੈ ਅਤੇ ਕੀ ਸੋਚ ਹੁੰਦੀ ਹੈ। ਇਸ ਤੋਂ ਹੋਰ ਲੰਬੀਆਂ ਗੱਲਾਂ ਨਾ ਕਰਦੇ ਉਹਨਾਂ ਨੂੰ ਲੈਂਦੇ ਹਾਂ ਕੋਈ ਅਲਵਿਦਾ। ਨਮਸਕਾਰ ਜੀ, ਆਦਾਬ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, thank you, thank you ਜੀ, thank you, thank you so much.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।